ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਮਨਪ੍ਰੀਤ ਦੇ ਫਾਰਮ ਤੋਂ ਅੱਜ ਦੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਮੱਝ ਦਿਖਾਉਣੀ ਹੈ ਜਿਹਨੂੰ ਸੂਈ ਨੂੰ ਤਕਰੀਬਨ ਦੋ ਢਾਈ ਮਹੀਨੇ ਦਾ ਟਾਈਮ ਹੋ ਗਿਆ। ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੁੰਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਸ ਝੋਟੀ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਜੀ, ਠੀਕ ਠਾਕ?
ਬਹੁਤ ਵਧੀਆ, ਤੁਸੀਂ ਸੁਣਾਓ?
ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
ਨਾਮ ਮੇਰਾ ਮਨਪ੍ਰੀਤ, ਫੋਨ ਨੰਬਰ ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰ ਝੋਟੀ ਦੀ ਡਿਟੇਲ ਦੱਸੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਕਿੰਨਾ ਦੁੱਧ ਥੱਲੇ?
ਇਹਨੂੰ ਸੂਈ ਨੂੰ ਦੋ ਢਾਈ ਮਹੀਨੇ ਹੋ ਗਏ। ਆ ਬੱਚਾ ਵਾ ਕੱਟੀ ਮਗਰ।
ਠੀਕ ਹੈ ਜੀ। ਠੀਕ ਹੈ ਦੋਸਤੋ, ਆਹ ਕੱਟੀ ਇਹਦੀ, ਬੱਚਾ ਮਗਰ ਚੈੱਕ ਕਰ ਲਓ। ਹਾਂਜੀ, ਤੇ ਵੀਰ ਦੋ ਢਾਈ ਮਹੀਨੇ ਹੋ ਗਏ ਸੂਈ ਨੂੰ,
ਹਾਂਜੀ, ਗਾਂ ਲੱਗੀ ਨੂੰ ਵੀ ਹੋ ਗਏ ਆ ਚਾਲੀ ਦਿਨ, ਪੰਤਾਲੀ ਦਿਨ ਹੋ ਗਏ।
ਚਾਲੀ ਦਿਨ ਹੋ ਗਏ ਇਹਨਾਂ ਨੂੰ ਦੁੱਧ ਦੇ, ਮਤਲਬ ਗਾਰੰਟੀ ਕੋਈ ਨਹੀਂ ਜੀ।
ਹਾਂਜੀ ਹਾਂਜੀ, ਗਰੰਟੀ ਕੋਈ ਨਹੀਂ ਹੈ।
ਠੀਕ ਹੈ ਜੀ। ਦੁੱਧ ਕਿੰਨਾ ਹੋਣਾ?
ਹਾਂਜੀ, ਦੁੱਧ ਇਸ ਵੇਲੇ ਝੱਗ ਵਾਲਾ ਦਸ ਕਿੱਲੋ ਹੀ ਆ, ਠੰਡਾ ਧੀਰਾ ਹੈਗਾ ਸਾਢੇ ਕੁ ਅੱਠ ਕਿੱਲੋ।
ਅੱਛਾ ਜੀ, ਸਾਢੇ ਕੁ ਅੱਠ ਕਿਲੋ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਖੋਲੀਏ ਇਹਨੂੰ, ਤੋਰ ਕੇ ਦਿਖਾਈਏ। ਦੋਸਤੋ ਝੱਗ ਵਾਲਾ ਦੁੱਧ ਜੇ ਚੋਈਏ ਬਾਲਟੀ ਵਾਲਾ ਤੇ ਦਸ ਕਿਲੋ ਵੀ ਦੱਸਦਾ ਵਾ, ਠੰਡਾ ਕਰਕੇ ਜੇ ਮਿੰਤੀ ਵਾਲਾ ਦੁੱਧ ਕਹੀਏ ਤੇ ਅੱਠ ਕੁ ਲੀਟਰ ਦੇ ਲਾਗੇ ਬੰਨੇ ਹੈਗਾ ਵਾ। ਸੂਈ ਨੂੰ ਦੋਸਤੋ ਦੋ ਢਾਈ ਮਹੀਨੇ ਦਾ ਟਾਈਮ ਹੋ ਗਿਆ, ਬੱਚਾ ਨੇ ਕੱਟੀ ਦਿੱਤੀ ਹੈ, ਚੰਗੇ ਕੱਦ ਕਾਠ ਦੀ। ਲੈ ਵੀਰ ਮੋੜ ਦਾ ਮੋੜ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ, ਨਿੱਕਾ ਨਿੱਕਾ ਸਿੰਗ ਹੈ। ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ। ਸਵੇਰ ਦਾ ਟਾਈਮ ਹੈ, ਵੀਡੀਓ ਬਣਾਉਂਦਾ, ਅਜੇ ਚਵਾਈ ਹੋਣ ਵਾਲੀ ਬਾਕੀ ਹੈ। ਲੈ ਜਾ ਵੀਰ ਬੰਦ। ਚੰਗੇ ਦੋਸਤੋ ਕੱਦ ਕਾਠ ਦੀ, ਸੋਹਣੀ ਸੁਨੱਖੀ ਹੈ ਬਿਲਕੁਲ। ਵੇਖ ਲਓ ਦੋਸਤੋ, ਅੱਖਾਂ ਵੀ ਬਿਲਕੁਲ ਦੋਵੇਂ ਬਲੈਕ ਹੈ, ਸਿੰਗ ਕੁੰਡਾ, ਪੂਛ ਤੱਕ ਪੂਰੀ ਜੈਡ ਬਲੈਕ ਹੈ ਜੀ।
ਉਹਦੀ ਕਾਲੀ
ਮੁੱਲ ਵੀਰ ਤੋਂ ਆਪਾਂ ਪੁੱਛ ਲੈਂਦੇ ਹਾਂ ਕੀ ਮੁੱਲ ਕਰਦਾ ਵੀਰ ਦਾ। ਬਹਿਣੀ ਵਾਲੇ ਪਾਸੇ ਤੋਂ ਥਣ ਦੋਸਤੋ ਤੁਹਾਨੂੰ ਚੈੱਕ ਕਰਵਾ ਦੇਣਾ ਕਰੀ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ।
ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ?
ਮੁੱਲ ਇਹਦਾ ਘਰ ਨੂੰ ਭਾਵੇਂ ਸੱਤਰ ਪਝੱਤਰ ਕਰੇ ਜੀ, ਪੈਂਹਠ ਹਜ਼ਾਰ ਦੀ ਦੇ ਦਾਂ।
ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ।
ਠੀਕ ਹੈ ਜੀ ਦੋਸਤੋ, ਪੈਂਹਠ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ ਇਹਦੀ। ਬਾਕੀ ਦੋਸਤੋ ਮੁੱਲ ਦਾ ਥੋੜ੍ਹਾ ਬੜਾ ਮੌਕੇ ਤੇ ਵਾਧਾ ਘਾਟਾ ਹੋ ਜਾਂਦਾ, ਦਾ ਫਿਕਸ ਮੁੱਲ ਨਹੀਂ ਹੁੰਦੇ। ਬੱਚਾ ਇਹਦੀ ਕੱਟੀ ਹੈ।
ਵਾਲ ਜੇ ਇਕੱਠੇ।
ਵਾਲ ਦੋਸਤੋ ਥੋੜ੍ਹੇ ਜਿਹੇ ਜੜਾਵਾਂ ਜਿਹੀਆਂ ਲੱਗੀਆਂ ਨਾਲ ਨਾਲ, ਤਾਂ ਕਰਕੇ ਵੀਰ ਨੇ ਇਹਦੀ ਕਟਾਈ ਕਰਤੀ ਤੇ ਵਾਲਾਂ ਦੀ।